ਕਿਸਾਨ ਆਗੂ ਜਿਹੜੇ ਸਤਨਾਮ ਸਿੰਘ ਪੰਨੂ ਨੇ, ਉਹ ਗਰਮ ਦਿਖਾਈ ਦਿੱਤੇ। ਉਹਨਾਂ ਨੇ ਕਿਹਾ ਕਿ ਸਰਕਾਰ ਧਮਕੀਆਂ ਦੇ ਰਹੀ ਹੈ ਕਿ ਜੇ ਕੋਈ ਕਿਸਾਨ ਪਰਾਲੀ ਸਾੜੇਗਾ ਤਾਂ ਉਸ ਨੂੰ ਪਰਚੇ ਕੀਤੇ ਜਾਣਗੇ, ਉਸ ਦੀਆਂ ਜਿਹੜੀਆਂ ਪੈਨਸ਼ਨਾਂ ਕੱਟ ਦਿੱਤੀਆਂ ਜਾਣਗੀਆਂ। ਤੇ ਇਹ ਧਮਕੀਆਂ ਉਦੋਂ ਕਿਉਂ ਨਹੀਂ ਆਉਂਦੀਆਂ ਜਦੋਂ ਸਾਡੀਆਂ ਜਿਹੜੀਆਂ ਫਸਲਾਂ ਨੇ ਉਹ ਹੜ੍ਹ ਦੇ ਵਿੱਚ ਰੁੜ ਜਾਂਦੀਆਂ ਨੇ, ਸਾਡੇ ਤੇ ਕੁਦਰਤੀ ਮਾਰਾਂ ਪੈਂਦੀਆਂ ਨੇ? ਉਦੋਂ ਇਹ ਪ੍ਰਸ਼ਾਸਨ ਅਧਿਕਾਰੀ ਨੇ ਜਿਹੜੇ ਜਾਂ ਸਰਕਾਰਾਂ ਨੇ, ਉਦੋਂ ਕਿਸਾਨਾਂ ਦੇ ਹੱਕ ਵਿੱਚ ਉਹਨਾਂ ਦੀ ਬਾਂਹ ਕਿਉਂ ਨਹੀਂ ਫੜਦੀਆਂ? ਹੁਣ ਜਿਹੜਾ ਇਹ ਪੂਰਾ ਜ਼ੋਰ ਲਗਾਇਆ ਹੋਇਆ ਹੈ ਕਿ ਕਿਸਾਨਾਂ ਨੂੰ ਪਰਾਲੀ ਨਹੀਂ ਸਾੜਨ ਦੇਣੀ, ਪਰਾਲੀ ਦੇ ਨਾਲ ਜਿਹੜਾ ਸਾਡੇ ਖੇਤਾਂ ਦੇ ਵਿੱਚ ਬਿਮਾਰੀਆਂ ਪੈਂਦੀਆਂ ਨੇ, ਉਸ ਦੀ ਜਿਹੜੀ ਸਰਕਾਰ ਕੋਈ ਭਰਪਾਈ ਨਹੀਂ ਕਰਦੀ। ਅਤੇ ਜਿਹੜੀ ਬਿਮਾਰੀ ਸਾਡੇ ਪਰਾਲੀ ਦੇ ਨਾਲ ਸਿਉਂਖ ਆ ਜਿਹੜੀ, ਉਹ ਸਾਡੀ ਕਣਕ ਨੂੰ ਅੰਦਰੋਂ ਅੰਦਰ ਹੀ ਖਾ ਜਾਂਦੀ ਹੈ, ਜਾਂ ਅਸੀਂ ਕੋਈ ਵੀ ਫਸਲ ਲਾਉਂਦੇ ਹਾਂ ਤਾਂ ਉਸ ਨੂੰ ਪਰਾਲੀ ਦੇ ਨਾਲ ਬਿਮਾਰੀ ਪੈਂਦੀ ਹੈ। ਇਸ ਦਾ ਕੋਈ ਹੋਰ ਹੱਲ ਕੱਢਿਆ ਜਾਵੇ, ਨਹੀਂ ਤਾਂ ਅਸੀਂ ਮਜਬੂਰ ਹਾਂ, ਅਸੀਂ ਪਰਾਲੀ ਨੂੰ ਇਸੇ ਤਰ੍ਹਾਂ ਅੱਗ ਲਾਵਾਂਗੇ। ਕੀ ਕਹਿਣਾ ਹੈ ਕਿਸਾਨ ਆਗੂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਪੰਜਾਬ ਸਰਕਾਰ ਵੱਲੋਂ ਪਰਾਲੀ ਵਾਲੇ ਮਸਲੇ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰੈੱਡ ਐਂਟਰੀਆਂ ਕਰਨ, ਜਿਹੜੇ ਪਰਚੇ ਕਰਨ, ਜੁਰਮਾਨੇ ਪਾਉਣ ਤੇ ਕਿਸਾਨਾਂ ਨੂੰ ਜੇਲ੍ਹਾਂ 'ਚ ਖੜਨ ਦੇ ਜਿਹੜੇ ਆ ਫਰਮਾਨ ਜਾਰੀ ਕੀਤੇ ਹੋਏ ਆ। ਤੇ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਦਾ ਹਵਾਲਾ ਦੇ ਕੇ ਪੰਜਾਬ ਦੀ ਸਰਕਾਰ ਆਪਣੇ ਆਪ ਨੂੰ ਬੜਾ ਸ਼ੇਰ ਸਮਝ ਰਹੀ ਹੈ, ਬੜੀ ਤੇਜ਼ ਹੋਈ ਪਈ ਹੈ, ਜਿਹਦੇ ਤਹਿਤ ਇਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ, ਡੀਸੀਆਂ ਨੂੰ, ਐਸਡੀਐਮਾਂ ਨੂੰ ਇਹ ਹੁਕਮ ਜਾਰੀ ਕੀਤੇ ਆ ਕਿ ਇਹਨਾਂ ਦੇ ਜਿਹੜੇ ਆ ਆਂਗਣਵਾੜੀਆਂ ਦੀਆਂ ਬੀਬੀਆਂ ਜਿਹੜੀਆਂ ਉਹ ਪਿੰਡਾਂ 'ਚ ਜਾਣ, ਇਸ ਤਰ੍ਹਾਂ ਬਾਕੀ ਮਹਿਕਮੇ ਜਾ ਕੇ ਤੇ ਪਰਾਲੀ ਰੋਕਣ ਦਾ ਰੋਕਥਾਮ ਕਰਨ। ਇਹਨਾਂ ਨੂੰ ਕਹਿਣ ਕਿ ਤੁਹਾਨੂੰ ਹੁਕਮਾਂ ਦੇ ਵਿੱਚ ਲਿਖਿਆ ਹੋਇਆ, ਜਿਹੜੇ ਗਿੱਦੜਬਾਹਾ ਦੇ ਐਸਡੀਐਮ ਨੇ ਕੀਤੇ ਆ, ਜਿਹੜੇ ਸਾਹਮਣੇ ਆਏ, ਉਹਦੇ ਵਿੱਚ ਇਹ ਲਿਖਿਆ ਹੋਇਆ ਕਿ ਕਿਸੇ ਵੀ ਜਿੰਨੇ ਵੀ ਕਿਸਾਨ ਨੇ ਪਰਾਲੀ ਨੂੰ ਅੱਗ ਲਾਈ, ਉਹਦੀ ਜਿਹੜੀ ਪੈਨਸ਼ਨ ਮਿਲਦੀ ਹੈ ਸਰਕਾਰ ਵੱਲੋਂ ਕੋਈ, ਉਹ ਕੱਟ ਦਿੱਤੀ ਜਾਊਗੀ, ਬੁਢਾਪਾ ਪੈਨਸ਼ਨ। ਉਹਦੇ ਨਾਲ ਜਿਹੜੀਆਂ ਵਿਧਵਾ ਪੈਨਸ਼ਨ ਮਿਲਦੀ ਹੈ ਵਿਧਵਾਵਾਂ ਨੂੰ ਜਾਂ ਕੋਈ ਅੰਗਹੀਣਾਂ ਨੂੰ ਮਿਲਦੀ ਹੈ, ਉਹ ਕੱਟ ਦਿੱਤੀਆਂ ਜਾਣਗੀਆਂ। ਇਹ ਜਿਹੜੀ ਮਾੜੀ ਮੋਟੀ ਸਹੂਲਤ ਸਰਕਾਰ ਦਿੰਦੀ ਹੈ, ਉਹ 2.5 ਏਕੜ ਤੋਂ ਘੱਟ ਵਾਲੇ ਕਿਸਾਨਾਂ ਨੂੰ ਦਿੰਦੀ ਹੈ, ਤੇ ਉਹ ਸਾਰੀਆਂ ਦੇ ਕੱਟ ਦੇਣੀਆਂ ਵਾ। ਰੈੱਡ ਐਂਟਰੀਆਂ ਹੋਣਗੀਆਂ, ਜੁਰਮਾਨੇ ਪੈਣਗੇ, ਪਰਚੇ ਕਰਨੇ, ਜੇਲ੍ਹਾਂ ਨੂੰ ਖੜਨਾ। ਇਹ ਵਰਤਾਰਾ ਪੰਜਾਬ ਦੀ ਸਰਕਾਰ ਵਰਤਾ ਰਹੀ ਹੈ ਤੇ ਸੁਪਰੀਮ ਕੋਰਟ ਦਾ ਹਵਾਲਾ ਦੇ ਰਹੀ ਹੈ। ਸੁਪਰੀਮ ਕੋਰਟ ਨੇ ਅੱਜ ਤੋਂ 2019 ਚ, 5 ਸਾਲ ਪਹਿਲਾਂ ਕਿਹਾ ਸੀ, 6 ਸਾਲ ਪਹਿਲਾਂ ਇੱਕ ਹੁਕਮ ਜਾਰੀ ਕੀਤੇ ਸੀ ਕਿ 2500 ਰੁਪਈਆ ਪ੍ਰਤੀ ਏਕੜ ਇਹਨਾਂ ਨੂੰ ਦੇ ਦਿਓ, ਇਹ ਪਰਾਲੀ ਦੀ ਸਾਂਭ ਸੰਭਾਲ ਕਿਸਾਨ ਕਰ ਲੈਣਗੇ। ਜਦੋਂ ਕਹੀਂ 7000 ਰੁਪਈਆ ਪ੍ਰਤੀ ਏਕੜ ਮੰਗ ਰਹੇ, ਅੱਜ ਵੀ ਮੰਗ ਰਹੇ, ਉਦੋਂ ਮੰਗ ਰਹੇ ਸੀ।
ਉਹ 2500 ਰੁਪਈਆ ਜਿਹੜਾ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਮੁਤਾਬਕ, ਉਹ ਵੀ ਨਹੀਂ ਦਿੱਤਾ ਅੱਜ ਤੱਕ। ਐਨਜੀਟੀ ਨੇ ਕਿਹਾ ਅੱਜ ਤੋਂ ਕਈ ਸਾਲ ਪਹਿਲਾਂ, ਐਨਜੀਟੀ ਦੇ ਜਿਹੜਾ ਫੈਸਲਾ ਸੀ ਉਹਦੇ ਵਿੱਚ ਸੀਗਾ ਵੀ 2.5 ਕਿੱਲੇ ਤੋਂ ਘੱਟ ਵਾਲੇ ਕਿਸਾਨਾਂ ਨੂੰ ਮੁਫਤ ਸੰਦ ਦੇ ਦਿਓ, 2.5 ਕਿੱਲੇ ਤੋਂ 5 ਕਿੱਲੇ ਵਾਲਿਆਂ ਨੂੰ 5000 ਦੇ ਦਿਓ ਤੇ ਜਿਹੜੇ 5 ਏਕੜ ਤੋਂ ਵੱਧ ਵਾਲੇ ਕਿਸਾਨਾਂ ਨੂੰ ਉਹਨਾਂ ਨੂੰ 15,000 ਸੰਦ ਦੇ ਦਿਓ। ਨਾ ਕੋਈ ਅੱਜ ਤੱਕ ਸੰਦ ਮੁਹੱਈਆ ਹੋਇਆ, ਨਾ ਕੋਈ ਮੁਆਵਜ਼ਾ ਦਿੱਤਾ, ਨਾ ਕੋਈ ਹੋਰ ਪ੍ਰਬੰਧ ਕੀਤਾ। ਤੇ ਕਿਸਾਨਾਂ ਦੇ ਦੁਆਲੇ ਡਾਂਗ ਫੜੀ ਹੋਈ ਹੈ ਸਰਕਾਰ ਨੇ, ਜ਼ੁਲਮ ਜ਼ਬਰ ਤੇ ਉਤਰੀ ਹੋਈ ਹੈ, ਅਤਿਆਚਾਰ ਕਰ ਰਿਹਾ ਗਰੀਬਾਂ ਦੇ ਉੱਤੇ ਵੀ ਤੁਹਾਡੀਆਂ ਪੈਨਸ਼ਨਾਂ ਕੱਟ ਦੇਣੀਆਂ, ਤੁਹਾਨੂੰ ਕਰਜ਼ਾ ਨਹੀਂ ਲੈਣ ਦੇਣਾ, ਤੁਹਾਡੀਆਂ ਰੈੱਡ ਐਂਟਰੀਆਂ ਕਰ ਦੇਣੀਆਂ। ਇੱਥੋਂ ਇਹਨਾਂ ਦੀ ਮਨਸਾ ਸਾਫ਼ ਸਿੱਧ ਹੁੰਦੀ ਆ ਵੀ ਇਹ ਕਾਰਪੋਰੇਟ ਜਾਂ ਜਿਹੜੇ ਉਦਯੋਗਪਤੀ ਆ, ਸਰਮਾਏਦਾਰ ਆ, ਉਹਨਾਂ ਨਾਲ ਕਿਸ ਤਰ੍ਹਾਂ ਘੁਲੀ ਮਿਲੀ ਹੈ, ਜਿਹੜੇ ਸਾਰਾ ਸਾਲ ਪ੍ਰਦੂਸ਼ਣ ਫੈਲਾ ਰਹੇ, ਜਿਹੜੇ ਧਰਤੀ